ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਡਾਕਟਰ ਹਰਜਿੰਦਰ ਸਿੰਘ, ਪ੍ਰੀਤ ਆਯੁਰਵੈਦਿਕ ਸੈਂਟਰ ਤਲਵੰਡੀ ਸਾਬੋ ਤੋਂ। ਅਸੀਂ ਆ ਰਹੇ ਹਾਂ ਤੁਹਾਡੇ ਪਿੰਡ ਗਹਿਲੇਵਾਲਾ ਵਿਖੇ, ਦਿਨ ਐਤਵਾਰ ਸਤਾਰਾਂ ਗਿਆਰਾਂ ਦੋ ਹਜ਼ਾਰ ਚੌਵੀ ਨੂੰ, ਜਿਸ ਵਿੱਚ ਅਸੀਂ ਇਲਾਜ ਕਰਾਂਗੇ ਗੋਡੇ ਮੋਢੇ ਦਾ, ਢੂਈ ਦਾ, ਕਮਰ ਦਰਦ, ਸਿਰ ਦਰਦ ਪੁਰਾਣਾ ਹੋਵੇ, ਧਰਨ ਪੱਕੀ ਹੋਵੇ ਆਦਿ ਰੋਗਾਂ ਦੇ ਇਲਾਜ ਕਰਾਂਗੇ। ਜੋ ਵਿਕਲਾਂਗ ਬੱਚੇ ਨੇ, ਉਹਨਾਂ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰਨੀ ਹੈ ਤੇ ਇਲਾਜ ਕਿਸ ਤਰ੍ਹਾਂ ਕਰਨਾ ਹੈ, ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਸੋ ਸਾਨੂੰ ਉਮੀਦ ਹੈ ਵੀ ਤੁਸੀਂ ਕੱਲ ਨੂੰ ਦਿਨ ਐਤਵਾਰ ਸਤਾਰਾਂ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਨੂੰ ਰਵਿਦਾਸ ਧਰਮਸ਼ਾਲਾ ਦੇ ਵਿੱਚ ਪਹੁੰਚ ਕੇ ਮੌਕੇ ਦਾ ਵੱਧ ਤੋਂ ਵੱਧ ਲਾਭ ਉਠਾਓਗੇ, ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓਗੇ, ਜਿਹਦੇ ਵਿੱਚ ਅਸੀਂ ਐਕਸਰਸਾਈਜ਼ ਕਰਵਾ ਕੇ ਤੁਹਾਡੇ ਇਲਾਜ ਕਰਨ ਦੀ ਕੋਸ਼ਿਸ਼ ਕਰਾਂਗੇ। ਦਰਦਾਂ ਤੋਂ ਤੁਹਾਨੂੰ ਰਾਹਤ ਦਿਵਾਵਾਂਗੇ, ਜਿਵੇਂ ਕਿ ਗਿੱਟੇ ਦਾ ਦਰਦ, ਗੋਡੇ ਦਾ, ਮੋਢੇ ਦਾ, ਕਮਰ ਦਰਦ ਆਦਿ ਦਰਦਾਂ ਦਾ ਜੋ ਇਲਾਜ ਹੈ, ਅਸੀਂ ਤੁਹਾਡੇ ਪਿੰਡ ਦਸ ਤੋਂ ਲੈ ਕੇ ਬਾਰਾਂ ਵਜੇ ਤੱਕ ਰੁਕਾਂਗੇ ਰਵਿਦਾਸ ਧਰਮਸ਼ਾਲਾ ਦੇ ਵਿੱਚ। ਸੋ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਖੁਸ਼ ਰਹੋ, ਆਬਾਦ ਰਹੋ। ਧੰਨਵਾਦ।